ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਆ। ਤੇ ਆਹ ਵੀਡੀਓ ਦੇ ਵਿੱਚ ਆਲੂ, ਗੰਢੇ, ਅਦਰਕ, ਲਸਣ, ਟਮਾਟਰ ਦੇ ਰੇਟ ਵਿਖਾਉਣ ਲੱਗਿਆ ਬਾਈ ਜੀ। ਪੰਜ ਚੀਜ਼ਾਂ ਦੇ ਵੀ ਇਹ ਰੇਟ ਜਿਹੜੇ ਘਟੇ ਆ ਕਿ ਵਧੇ ਆ। ਪਹਿਲੀ ਵੀਡੀਓ ਤੁਸੀਂ ਵੇਖਿਆ ਵੀ ਸਬਜ਼ੀਆਂ ਦੇ ਰੇਟ ਆਣਾ ਥੋੜੇ ਥੋੜੇ ਵੀਹ ਪਰਸੈਂਟ ਜਿਹੜੇ ਘਟੇ ਆ ਰੇਟ। ਤੇ ਹੁਣ ਆਲੂ, ਗੰਢੇ, ਲਸਣ, ਅਦਰਕ, ਟਮਾਟਰ ਆਜੋ ਵੇਖੀਏ ਬਾਈ ਕੀ ਰੇਟ ਚੱਲੀ ਜਾਂਦੇ ਆ ਭਰਾ। ਆਹ ਕੁਆਲਿਟੀ ਵਿਖਾ ਦੀ ਇਧਰ ਸ਼ਾਨਦਾਰ ਬਾਈ। ਹਾਂ, ਐਲ ਆਰ ਕੁਆਲਿਟੀ ਆ ਗਈ ਆ ਬਾਈ ਇਹ। ਤੇ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਸ਼ੁਰੂ ਹੋ ਗਏ ਆਪਣੇ ਕੋਲ ਗੱਟਾ ਪਿਆ, ਬਾਈਆਂ ਤੋਂ ਪੁੱਛਦੇ ਆ।
ਮੀਡੀਅਮ ਯਾਰ।
ਕੀ ਹਾਲ ਆ ਬਾਈ? ਠੀਕ ਆ ਭਰਾ, ਵਧੀਆ ਆ ਬਾਈ। ਆ ਬਾਈ ਖੜਾ, ਕੀ ਹਾਲ ਆ ਬਾਈ?
ਠੀਕ ਹੈ ਬਾਈ ਮਾਨ ਵੀਰ।
ਹੁਣ ਆਪਾਂ ਵੀਡੀਓ ਅੱਡ ਅੱਡ ਪਾਉਣ ਸ਼ੁਰੂ ਕਰਤੀ ਜੀ।
ਠੀਕ ਹੈ,
ਜਿਹੜੀ ਸਬਜ਼ੀ ਦੇ ਰੇਟ ਉਹ ਅੱਡ ਪਾ ਦੇ, ਆਲੂ, ਗੰਢੇ, ਲਸਣ, ਅਦਰਕ, ਟਮਾਟਰ ਇਹ ਅੱਡ ਕਰਤੇ ਮੜਾ ਅਗਲੇ ਨਾਲ।
ਠੀਕ ਹੈ ਜੀ। ਅੱਛਾ, ਸਬਜ਼ੀ ਅੱਡ, ਫਰੂਟ ਅੱਡ ਹੈ ਨਾਲੇ।
ਫਰੂਟ ਅੱਡ ਤੇ ਨਾਲੇ ਆਲੂ ਗੰਢੇ ਜਿਹੜੇ ਮੇਨ ਆ ਇਹ ਅੱਡ ਕਰਦੇ।
ਮੇਨ ਆਲੂ, ਗੰਢੇ, ਲਸਣ ਅੱਡ। ਹਾਂ,
ਮੁੜ ਕੇ ਬਾਹਲੀ ਵੱਡੀ ਚਾਲੀ ਪੰਤਾਲੀ ਮਿੰਟ ਦੀ ਵੀਡੀਓ, ਪੰਜ ਪੰਜ ਸੱਤ ਸੱਤ ਦਸ ਮਿੰਟ ਦੀ।
ਬਾਹਲੀ ਬਾਹਲੀ ਬਣ ਛੋਟੀ ਛੋਟੀ ਵੀਡੀਓ ਪਾਣੀ ਚਾਹੀਦੀ ਹੈ।
ਤੇ ਅੱਜ ਆਲੂਆਂ ਦੀ ਗੱਲ ਕਰੀਏ, ਕਿੱਥੋਂ ਆਪਣੇ ਸ਼ੁਰੂ ਹੋ ਕੇ ਜੀ ਤੇ ਕਿਹੜੀ ਗੱਡੀ ਆਈ ਆਪਣੇ ਕੋਲੇ ਤੇ?
ਹਾਂ, ਇਹ ਐਲ ਆਰ, ਹਾਂ, ਇਹ ਐਲ ਆਰ ਆਲੂ ਆਇਆ ਹੈਗਾ।
ਠੀਕ ਹੈ ਜੀ। ਇਹ ਐਲ ਆਰ ਕੁਆਲਿਟੀ ਕਿੱਥੋਂ ਆਉਂਦੀ ਹੈ ਜੀ ਵੈਸੇ?
ਠੀਕ ਹੈ ਜੀ। ਇਹ ਹੈ ਤਾਂ ਆਪਣੇ ਪੰਜਾਬ 'ਚ ਹੀ, ਤੇ ਕੋਲਡ ਸਟੋਰਾਂ ਵਿੱਚੋਂ ਆਉਂਦਾ ਮਾਲ।
ਠੀਕ ਹੈ ਜੀ, ਕੋਲਡ ਸਟੋਰਾਂ ਵਿੱਚੋਂ ਪੰਜਾਬ ਦਾ ਹੀ ਆਲੂ ਹੈ ਬਾਈ ਇਹ। ਐਲ ਆਰ ਕੁਆਲਿਟੀ ਸ਼ਾਨਦਾਰ।
ਹਾਂ, ਆਪਣੇ ਆਪਣੇ ਪਿੰਡਾਂ ਦਾ ਨਹੀਂ, ਆਪਣੇ ਨਹੀਂ ਆਉਂਦੇ, ਹੁਣ ਨਹੀਂ ਆਉਂਦੇ ਹੁਣ, ਕਿਉਂਕਿ ਯੂਪੀ ਵਾਲਾ ਯੂਪੀ 'ਚ ਵੇਚ ਰਿਹਾ, ਪੰਜਾਬ ਵਾਲਾ ਪੰਜਾਬ 'ਚ ਵੇਚ ਰਿਹਾ।
ਬਾਹਰੋਂ ਵੀ ਆਲੂ ਆਉਂਦੇ ਆਪਣੇ? ਠੀਕ, ਪੰਜਾਬ ਵਾਲਾ ਪੰਜਾਬ 'ਚ ਵਿਕ ਰਿਹਾ, ਦਿੱਲੀ 'ਚ ਸਾਰੇ ਇਕੱਠੇ ਹੋ ਜਾਂਦੇ ਆ ਨਾ ਜੀ ਉੱਥੇ।
ਹਾਂ, ਦਿੱਲੀ ਸਾਰੀਆਂ ਕੁਆਲਟੀਆਂ, ਯੂਪੀ ਵੀ ਜਾਂਦਾ, ਪੰਜਾਬ ਵੀ ਜਾਂਦਾ, ਐਮਪੀ ਵੀ।
ਹਾਂ, ਸਹੀ ਗੱਲ ਹੈ। ਇਹ ਜਿਹੜਾ ਫਿਲਹਾਲ ਸਿਰੇ ਦੀ ਕੁਆਲਿਟੀ ਹੈਗੀ ਆ,
ਇਹ ਐਲ ਆਰ ਵਧੀਆ ਕੁਆਲਿਟੀ ਜੀ।
ਇਹ ਕਿੰਨੇ ਦਾ ਗੱਟਾ ਜੀ?
ਇਹ ਗਿਆਰਾਂ ਸੌ ਰੁਪਏ ਦਾ ਕੱਟਾ ਪਿਆ ਜੀ।
ਇਹ ਗਿਆਰਾਂ ਸੌ ਰੁਪਈਏ ਦਾ ਗੱਟਾ ਬਾਈ। ਤੇ ਪੰਜਾਹ ਕਿਲੋ ਦੀ ਭਰਤੀ ਹੁੰਦੀ ਹੈ। ਭਾਵੇਂ ਤੁਸੀਂ ਛੇ ਸੌ ਵਾਲਾ ਗੱਟਾ ਲੈ ਜਾਓ, ਭਾਵੇਂ ਅੱਠ ਸੌ ਵਾਲਾ ਲੈ ਜਾਓ।
ਹਾਂਜੀ,
ਛੇ ਸੌ ਵਾਲਾ ਤਾਂ ਨਹੀਂ ਹੋਣਾ ਅੱਜ।
ਛੇ ਸੌ ਵਾਲਾ ਨਹੀਂ ਹੈਗਾ, ਅੱਠ ਸੌ, ਨੌ ਸੌ ਆ, ਹਜ਼ਾਰ ਰੁਪਏ ਵਿਕਿਆ ਜੀ।
ਲੈ ਬਾਈ ਇੱਧਰ ਵਿਖਾ ਦੀ। ਆਹ ਹਜ਼ਾਰ ਰੁਪਈਏ ਡਾਇਮੰਡ ਕੁਆਲਿਟੀ ਆ। ਸੌ ਕੁ ਰੁਪਈਏ ਦਾ ਫਰਕ ਆ ਬਾਈ ਜਿਹੜਾ ਆਹ ਕੁਆਲਿਟੀ ਮੋਟੀ ਸ਼ਾਨਦਾਰ ਆ। ਤੇ ਬਾਈ ਦੀ ਦੁਕਾਨ ਨੰਬਰ ਤੇ ਖੜੇ ਆ ਇਕੱਤੀ ਨੰਬਰ ਤੇ। ਤੇ ਬਾਈ ਆਪਣੀ ਦੁਕਾਨ ਦਾ ਨਾਮ ਕੀ ਸੀਗਾ?
Guru Nanak fruit company.
Guru Nanak fruit company. ਹੌਲੀ ਹੌਲੀ ਚੇਤੇ ਹੋ ਜਾਣਗੇ ਸਾਰੇ ਨਾ। ਗੁਰੂ ਨਾਨਕ ਫਰੂਟ ਕੰਪਨੀ ਤੇ ਖੜੇ ਆ ਬਾਈ। ਤਾਜੇ ਤਾਜੇ ਰੇਟ ਆ ਜਿਹੜੇ ਵਿਖਾਉਣ ਲੱਗਿਆ, ਸੇਮ ਰੇਟ ਚੱਲ ਰਿਹਾ।
ਹਾਂਜੀ ਹਾਂਜੀ,
ਜੇ ਬਾਅਦ ਚੋਂ ਵੀ ਤੁਹਾਨੂੰ ਕੋਈ ਵਾਰੀ ਗੱਟਾ ਚਾਹੀਦਾ, ਬਾਈ ਦੇ ਕੋਲੇ ਆ ਕੇ ਕਨੈਕਟ ਕਰ ਲਿਓ ਜੇ। ਬਾਈ ਲੈਸ ਕਰਦੀ ਵੀਡੀਓ ਵੇਖ ਕੇ, ਪੱਕੀ ਗੱਲ।
ਕੋਈ ਗੱਲ ਨਹੀਂ ਬਾਈ, ਜ਼ਰੂਰ ਜੀ।
ਤੇ ਕਿੱਥੋਂ ਤੋਂ ਸ਼ੁਰੂ ਹੋ ਗਿਆ ਆਪਣੇ? ਅੱਠ ਸੌ ਤੋਂ ਸ਼ੁਰੂ ਹੋ ਗਿਆ ਜੀ।
ਅੱਠ ਸੌ ਤੋਂ ਸ਼ੁਰੂ ਹੋ ਕੇ ਜੀ ਟੋਟਲ ਬਾਰਾਂ ਸੌ ਰੁਪਏ ਤੱਕ।
ਠੀਕ ਹੈ। ਆ ਜਿਵੇਂ ਕੁਆਲਿਟੀ ਪਈ ਹੈ
ਹਾਂ, ਇਹ ਥੋੜ੍ਹੀ ਹਲਕੀ ਕੁਆਲਿਟੀ, ਇਹ ਅੱਠ ਸੌ, ਸਾਢੇ ਅੱਠ ਸੌ ਵਾਲੀ ਕੁਆਲਿਟੀ ਆ।
ਅੱਠ ਸੌ, ਸਾਢੇ ਅੱਠ ਸੌ ਆ ਗਈ,
ਜਿਹੜੀ ਵਧੀਆ ਕੁਆਲਿਟੀ ਆ, ਉੱਥੇ ਤੱਕ ਸਾਢੇ ਗਿਆਰਾਂ ਸੌ, ਬਾਰਾਂ ਸੌ ਤੱਕ ਰੇਟ ਆ।
ਨੌ ਸੌ ਵਾਲੀ ਕੋਈ, ਸੱਤ ਸੌ ਵਾਲੀ, ਸਾਢੇ ਸੱਤ, ਸਾਰੀਆਂ ਹੀ ਵਿਖਾ ਦਿਓ ਅੱਜ ਆਲ ਓਵਰ ਵੀਡੀਓ ਆਪਾਂ ਕੱਲੀ ਆਲੂ।
ਬਸ ਆਹ ਅੱਜ ਜ਼ਿਆਦਾ ਹਲਕੀਆਂ ਕੁਆਲਿਟੀਆਂ ਨਹੀਂ ਪਈਆਂ ਗੀਆਂ ਆਪਣੇ ਕੋਲ।
ਜਿਆਦੀਆਂ ਹਲਕੀ ਕੁਆਲਿਟੀ ਨੇ ਪਈਆਂ ਬਾਈ, ਗਿਆਰਾਂ ਸੌ ਲੈ ਕੇ ਹਜ਼ਾਰ ਤੇ ਇੱਧਰ ਆ ਗਿਆ ਸਾਢੇ ਅੱਠ ਸੌ ਤੋਂ ਸ਼ੁਰੂ।
ਹਾਂ, ਸਾਢੇ ਅੱਠ ਸੌ ਰੁਪਏ।
ਆਹ ਕੁਆਲਿਟੀ ਵੀ ਵਿਖਾ ਦੀ, ਸਾਢੇ ਅੱਠ ਸੌ ਵਾਲੀ ਆਹ ਕੁਆਲਿਟੀ ਆ। ਐ ਨਹੀਂ ਵੀ ਰੇਟ ਘੱਟ ਹੋਊਗਾ ਤੇ ਵਜਨ ਘੱਟ ਹੋਊਗਾ, ਵਜਨ ਸਾਰੇ ਚ ਪੰਜਾਹ ਪੰਜਾਹ ਕਿਲੋ ਏ, ਉਣੰਜਾ ਪੰਜਾਹ ਕਿਲੋ ਹੋਊਗਾ।
ਹਾਂ, ਵਜਨ ਪੰਜਾਹ, ਉਣੰਜਾ, ਪੰਜਾਹ ਕਿਲੋ ਹੀ ਹੁੰਦਾ ਜੀ।
ਬਸ ਫਰਕ ਕਿੱਥੇ ਪੈਣਾ? ਕੁਆਲਿਟੀ ਦਾ ਆ ਕੇ ਫਰਕ ਪੈਣਾ ਬਾਈ। ਇੱਥੇ ਕੋਈ ਆਲੂ ਛੋਟਾ, ਇੱਧਰ ਛੋਟੀ ਕੁਆਲਿਟੀ ਆ, ਇੱਧਰ ਵੱਡਾ ਆਲੂ ਆ ਗਿਆ ਬਾਈ ਸਾਈਜ਼।
ਹਾਂਜੀ,
ਤੇ ਬਾਈ ਆਉਣ ਵਾਲੇ ਦਿਨਾਂ 'ਚ ਯਾਰ ਰੇਟ ਕਿਵੇਂ ਲੱਗਦਾ ਵੀ ਇੱਥੇ ਖੜੇ ਰਹਿਣੇ?
ਹਜੇ ਫਿਲਹਾਲ ਤੇ ਇਹੋ ਜਿਹੇ ਰੇਟ ਹੀ ਚੱਲਣਗੇ।
ਫਿਲਹਾਲ ਇਹੀ ਰੇਟ ਚੱਲਣਗੇ ਬਾਈ। ਤੇ ਇਸ ਗਿਆ ਆਲੂਆਂ ਦੇ ਰੇਟ, ਇਸ ਤੋਂ ਬਾਅਦ ਗੰਢਿਆਂ ਦੇ ਰੇਟ ਤੁਹਾਨੂੰ ਵਿਖਾਉਣੇ ਆ ਬਾਈ ਤਾਜੇ ਤਾਜੇ ਕੀ ਚੱਲੀ। ਠੀਕ ਆ ਬਾਈ ਜੀ, ਓਕੇ ਭਰਾ, ਮਿਹਰਬਾਨੀ ਬਾਈ।
ਠੀਕ ਹੈ ਜੀ, ਓਕੇ।
ਹੋਰ ਬਾਈ ਜੀ ਕੀ ਹਾਲ ਆ?
ਕਿੱਥੋਂ ਤੋਂ ਲੈ ਕੇ ਬਾਈ ਕਿੱਥੋਂ ਤੱਕ ਆਪਣੇ ਕੋਲੇ ਅੱਜ ਕੁਆਲਿਟੀ ਪਈ ਆ ਜੀ? ਕਿੰਨੇ ਰੁਪਈਆਂ ਤੋਂ ਲੈ ਕੇ ਕਿੱਥੋਂ ਤੱਕ?
ਕੁਆਲਿਟੀ ਗਿਆਰਾਂ ਸੌ ਤੇ ਸਾਢੇ ਗਿਆਰਾਂ ਸੌ, ਦੋ ਕੁਆਲਿਟੀਆਂ ਨੇ।
ਦੋ ਕੁਆਲਿਟੀਆਂ ਹੀ ਆ, ਅੱਠ ਸੌ, ਸੱਤ ਸੌ, ਸਾਢੇ ਸੱਤ ਸੌ, ਕੋਈ ਛੇ ਸੌ।
ਨਹੀਂ, ਉਹ ਨਹੀਂ ਫਿਲਹਾਲ ਹੈਗਾ।
ਫਿਲਹਾਲ ਬਾਈ ਕੋਲੇ ਦੋ ਵੈਰਾਈਟੀਆਂ ਹੀ ਪਈਆਂ ਹੈਗੀਆਂ। ਅਸੀਂ ਬੱਤੀ ਨੰਬਰ ਦੁਕਾਨ ਤੇ ਆ ਗਏ। ਇੱਧਰ ਕੁਆਲਿਟੀ ਵਿਖਾ ਦੀ। ਤੇ ਇਹ ਬਾਈ ਕਿੰਨੇ ਵਾਲੀ ਆ? ਆ ਕੀ ਹੋ ਗਿਆ? ਇਹ ਕਿੰਨੇ ਵਾਲੀ ਆ ਗਈ ਬਾਈ ਆਹ ਕੁਆਲਿਟੀ?
ਕਿਹੜੀ? ਇਹ ਸਾਢੇ ਗਿਆਰਾਂ ਸੌ।
ਇਹ ਸਾਢੇ ਗਿਆਰਾਂ ਸੌ ਦੀ ਕੁਆਲਿਟੀ ਆ ਗਈ ਬਾਈ। ਤੇ ਆਹ ਆ ਗਈ ਫਿਲਹਾਲ ਇੱਧਰ ਕੁਆਲਿਟੀ ਗਿਆਰਾਂ ਸੌ ਰੁਪਈਏ ਵਾਲੀ। ਫਿਲਹਾਲ ਇਹੀ ਦੋ ਵੈਰਾਈਟੀਆਂ ਪਈਆਂ ਤੇ ਇਹਦਾ ਵਜਨ ਹੋਊਗਾ ਪੰਜਾਹ ਰੁਪਈਏ ਕਿਲੋ। ਆਹ ਉਹ ਸਾਢੇ ਨੌ ਸੌ ਵਾਲੀ ਵਿਖਾ ਦੇ ਡਾਇਮੰਡ।
ਉਹ ਸਾਢੇ ਨੌ ਸੌ ਰੁਪਈਆ ਭਰ ਲਾ ਚਿੱਟਾ ਆਲੂ।
ਉਹ ਚਿੱਟਾ ਆਲੂ ਆ ਗਿਆ ਬਾਈ ਡਾਇਮੰਡ। ਤੇ ਭਰਤੀ ਸਾਰਿਆਂ ਦੀ ਪੰਜਾਹ ਪੰਜਾਹ ਕਿਲੋ ਆ, ਕਿਸੇ ਦੀ ਸਾਢੇ ਉਣੰਜਾ ਹੋਊਗੀ, ਕਿਸੇ ਦੀ ਉਣੰਜਾ, ਕਿਸੇ ਦੀ ਪੰਜਾਹ, ਅੱਧੇ ਸੰਤਾਲੀ ਕਿਲੋ ਵੀ ਹੁੰਦੀ ਆ।
ਹਾਂ, ਹੁੰਦੀ ਵਿੱਚ।
ਸੰਤਾਲੀ ਤੋਂ ਲੈ ਕੇ ਪੰਜਾਹ ਕਿਲੋ ਤੱਕ ਭਰਤੀ ਹੋਊਗੀ ਬਾਈ।
ਹੈਲੋ।
ਸੰਤਾਲੀ, ਅੜਤਾਲੀ, ਉਣੰਜਾ ਹੋ ਜੇ, ਪੰਜਾਹ ਹੋ ਜੇ।
ਹੈਲੋ।
ਤੇ ਇਹੀ ਰੇਟ ਆ ਜਿਹੜੇ ਆਲੂਆਂ ਦੇ ਚੱਲੀ ਜਾਂਦੇ ਆ। ਆ ਜਾ ਹੁਣ ਗੰਢਿਆਂ ਦੇ ਰੇਟ ਪਤਾ ਕਰਕੇ ਆਉਂਦੇ।
ਹੈ
ਠੀਕ ਹੈ ਬਾਈ ਜੀ, ਓਕੇ ਭਰਾ।
ਆਵਾਜ਼ ਨਹੀਂ। ਠੀਕ ਹੈ ਵੀਰ ਜੀ, ਓਕੇ ਜੀ।
ਹਾਂ ਓਕੇ, ਮਿਹਰਬਾਨੀ। ਆ ਜਾਓ ਬਾਈ। ਆਪਣੇ ਕੋਲ ਗੰਢੇ ਕਿੱਥੋਂ ਕੁਆਲਿਟੀ ਸ਼ੁਰੂ ਹੋ ਕੇ ਕਿੱਥੋਂ ਤੱਕ ਪਏ ਅੱਜ?
ਗੰਢੇ ਰਾਜਸਥਾਨ, ਰਾਜਸਥਾਨ ਜੀ। ਪੱਚੀ ਤੋਂ ਪੱਚੀ ਲੈ ਕੇ ਅਠਾਈ ਰੁਪਏ ਕਿਲੋ।
ਰਾਜਸਥਾਨ ਤੇ ਰਾਜਸਥਾਨ ਪੱਚੀ ਤੋਂ ਲੈ ਕੇ ਅਠਾਈ ਤੱਕ ਹੀ। ਹੋਰ ਦੂਜਾ ਕਿਹੜਾ ਪਿਆ ਜੀ?
ਹਾਂ ਹਾਂ, ਨਾਸਿਕ ਵਾਲਾ ਚੌਂਤੀ ਪੈਂਤੀ ਰੁਪਏ।
ਰਾਜਸਥਾਨ ਵਾਲਾ ਬੰਦ ਹੋ ਗਿਆ, ਫੇਰ ਸ਼ੁਰੂ ਹੋ ਗਿਆ ਜੀ।
ਹਾਂ ਹਾਂ, ਉਹ ਵਿੱਚ ਸਟਾਕ ਗਿਆ ਸੀ ਨਾ ਉਹਨਾਂ ਕੋਲੇ, ਉਹ ਕੱਢਣਾ ਸ਼ੁਰੂ ਕਰਤਾ ਉਹਨਾਂ ਨੇ।
ਹਾਂ, ਤੇ ਐਮਪੀ ਦਾ ਜੀ
ਹਾਂਜੀ, ਐਮਪੀ ਤੇਤੀ ਚੌਂਤੀ ਰੁਪਏ ਜੀ।
ਐਮਪੀ ਤੇਤੀ ਚੌਂਤੀ ਰੁਪਈਏ ਚੱਲੀ ਜਾਂਦਾ ਬਾਈ। ਤੇ ਨਾਸਕ ਵੀ ਇੰਨਾ ਕੀ ਆ?
ਨਾਸਿਕ ਚੌਂਤੀ ਪੈਂਤੀ, ਚੌਂਤੀ ਪੈਂਤੀ। ਹਾਂ, ਕੁਆਲਿਟੀ ਕੋਈ ਹੁੰਦੀ ਸਾਰੀ।
ਕੁਆਲਿਟੀ ਵੇਖ ਲਈ ਆ ਕਰੀ ਸ਼ਾਹ। ਆਹ ਵਿਖਾ ਦੀ ਯਾਰ, ਆਹ ਕਿਹੜਾ ਆ ਗਿਆ ਬਾਈ? ਆਹ ਨਾਸਕ ਕੁਆਲਿਟੀ ਆ ਗਈ ਬਾਈ, ਝੋਟੇ ਦੇ ਸਿਰ ਵਰਗਾ ਐਨ ਕੁਆਲਿਟੀ ਦੇਖੋ ਸ਼ਾਨਦਾਰ। ਤੈਨੂੰ ਸਰ ਉਹ ਰਾਜਸਥਾਨ ਦਾ ਗੰਢਾ ਆ ਗਿਆ ਬਾਈ, ਜਿਹੜੀ ਲਾਲ ਜੀ ਕੁਆਲਿਟੀ ਹੁੰਦੀ ਆ। ਆਹ ਆ ਗਿਆ ਰਾਜਸਥਾਨ ਦਾ ਗੰਢਾ। ਆਹ ਫਰਕ ਹੁੰਦਾ ਹੈਗਾ ਬਾਈ, ਰਾਜਸਥਾਨ ਦੀ ਕੁਆਲਿਟੀ ਫੇਰ ਆਉਣ ਲੱਗ ਗਈ ਆਪਣੇ ਪੰਜਾਬ ਦੇ ਵਿੱਚ, ਪਹਿਲਾਂ ਵਿੱਚ ਬੰਦ ਹੋ ਗਿਆ ਸੀਗਾ। ਤੇ ਆਹ ਮੇਰੇ ਹਿਸਾਬ ਨਾਲ ਐਮਪੀ ਹੈ ਬਾਈ, ਐਮਪੀ। ਆਹ ਐਮਪੀ ਦਾ ਗੰਢਾ ਆ ਗਿਆ ਬਾਈ। ਐਮਪੀ ਦੇ ਗੰਢੇ ਦੇ ਵਿੱਚ ਤੇ ਨਾਸਕ ਦੇ ਗੰਢੇ ਦੇ ਵਿੱਚ ਥੋੜਾ ਥੋੜਾ ਰੰਗ ਦਾ ਫਰਕ ਜ਼ਰੂਰ ਰਹਿੰਦਾ ਗਾ। ਉਹ ਕੁਆਲਿਟੀ ਨਾਸਕ ਵਾਲੀ ਤੇ ਐਮਪੀ ਦਾ ਗੰਢਾ ਆ ਜਾਂਦਾ ਬਾਈ। ਲੱਗਦਾ ਭਾਵੇਂ ਨਾਸਕ ਵਰਗਾ, ਪਰ ਇਹ ਹੈਗਾ ਐਮਪੀ ਦਾ ਪਿਆਜ਼ ਆ ਬਾਈ। ਆਜੋ ਕਰਨ ਦੀ ਚੱਲੀ।
ਬੈਠਾ ਯਾਰ, ਹੁਣ ਪਿਆਜ਼ ਕਿਵੇਂ ਕਰੇਗਾ ਯਾਰ?
ਟਮਾਟਰ ਵੇਖੋ ਤੁਸੀਂ ਕੁਆਲਿਟੀ ਇਧਰ ਸ਼ਾਨਦਾਰ। ਬਾਈ ਤੋਂ ਬਾਕੀ ਰੇਟ ਰੂਟ ਪਤਾ ਕਰਦੇ ਆ। ਕੁਆਲਿਟੀ ਵਧੀਆ। ਕਿੱਥੋਂ ਦਾ ਆਇਆ ਬਾਈ? ਕੀ ਵਾਲਾ ਬਾਈ? ਇਹ ਬਾਈ ਟਮਾਟਰ ਕਿੱਥੋਂ ਦਾ? ਆਪਣੇ ਲੋਕਲ ਹੀ ਆ ਇਹ?
ਸੱਤਰ ਸੱਤਰ ਰੁਪਏ ਕਿਲੋ।
ਲੋਕਲ ਹੀ ਆ ਗਿਆ ਜੀ।
ਹਾਂ, ਲੋਕਲ ਲੋਕਲ ਜੀ।
ਇਧਰਲਾ ਟਮਾਟਰ ਹੀ ਸੱਤਰ ਹੋ ਗਿਆ।
ਹਿਮਾਚਲ ਵਾਲਾ ਹਿਮਸੋਨਾ ਵੇਗਾ ਨੱਬੇ ਪਚਾਨਵੇਂ ਰੁਪਏ।
ਅੱਛਾ, ਰੇਟ ਬਾਈ ਵੀਹ ਵੀਹ ਰੁਪਏ ਹੋਰ ਵੱਧ ਗਿਆ। ਆਪਣੇ ਵਾਲਾ ਪਹਿਲਾਂ ਪੰਜਾਹ ਦੇ ਨੇੜੇ ਚੱਲੀ ਜਾਂਦਾ ਸੀ, ਸੱਤਰ ਰੁਪਏ ਕਿਲੋ ਜਿਹੜਾ ਟਮਾਟਰ ਹੋ ਗਿਆ। ਹੁਣ ਬਾਈ ਉਹੀ ਘਟ ਗਿਆ ਟਮਾਟਰ ਹਨਾ। ਹੋਰ ਆਪਣੇ ਕੋਲੇ ਅਦਰਕ ਲਸਣ ਹੈਗਾ?
ਧਨੀਆ ਜੀ ਡੇਢ ਸੌ ਰੁਪਏ ਕਿਲੋ, ਗੋਭੀ ਸੱਠ ਰੁਪਏ ਕਿਲੋ ਵਿਕੀ ਹੈ ਜੀ।
ਧਨੀਆ ਧਨੀਆ ਬਾਈ ਡੇਢ ਸੌ ਰੁਪਏ ਕਿਲੋ। ਗੋਭੀ ਆਏ ਹਾਏ ਹਾਏ, ਲਸਣ ਦੀ ਕੁਆਲਿਟੀ ਵੇਖ। ਤੇ ਲਸਣ ਦੇ ਰੇਟ ਬਾਈ ਆਪਾਂ ਬਾਈਆਂ ਤੋਂ ਪਤਾ ਕਰਦੇ ਆ। ਬਾਈ ਕੀ ਵਾਲਾ? ਹੋਰ ਭਰਾ ਠੀਕ ਆ? ਜਿਹੜਾ ਆਹ ਲਸਣ ਆ ਤੇ ਆਹ ਲਸਣ, ਇਹਨਾਂ 'ਚ ਫਰਕ ਹੈ ਯਾਰ।
ਇਹ ਲਾਲ ਆ ਵੀਰੇ, ਚਿੱਟਾ।
ਨਹੀਂ, ਇਹ ਆਉਂਦਾ ਆਪਣੇ ਹੀ ਕਿ
ਦੇਸੀ ਦੇਸੀ ਸਾਰਾ ਕੁਝ ਉਹ ਵੀ ਦੇਸੀ ਹੈ।
ਹੈ ਦੇਸੀ ਦੋਵੇਂ। ਇਹ ਆਉਂਦਾ ਕਿੱਥੋਂ ਬਾਈ?
ਇਹ ਆਉਂਦਾ ਫਿਰੋਜ਼ਪੁਰ ਏਰੀਏ 'ਚ।
ਫਿਰੋਜ਼ਪੁਰ ਏਰੀਆ ਦੇ ਵਿੱਚੋਂ ਲਸਣ ਆਉਂਦਾ ਬਾਈ। ਆ ਵੀ ਉੱਥੋਂ ਹੀ ਆ।
ਤੇ ਅੱਜ ਇਹਦਾ ਰੇਟ ਬਾਈ?
ਇਹ ਦੋ ਸੌ ਤੀਹ ਰੁਪਏ ਵਿਕੇ।
ਦੋ ਸੌ ਤੀਹ ਰੁਪਏ। ਇਧਰ ਕੁਆਲਿਟੀ ਵਿਖਾ ਦੀ ਗਗਨ। ਦੋ ਸੌ ਤੀਹ ਰੁਪਏ ਆਹ ਕੁਆਲਿਟੀ ਵਿਕੀ ਜਾਂਦੀ ਹੈ ਤੇ ਆਹ ਬਾਈ?
ਸੇਮ ਹੀ ਹੈ, ਜਿਹੜਾ ਮਰਜ਼ੀ ਲਾ ਲਈ।
ਦੋਵਾਂ ਦੀ ਕੁਆਲਿਟੀ ਬਾਈ ਸੇਮ ਹੀ ਆ, ਦੋ ਸੌ ਤੀਹ ਰੁਪਏ ਕਿਲੋ ਵਿਕੀ ਜਾਂਦਾ। ਤੇ ਭਰਤੀ ਕਿੰਨੀ ਹੋਊਗੀ ਬਾਈ ਇਹਦੀ?
ਭਰਤੀ ਪੰਜਾਹ ਕਿਲੋ, ਪੰਤਾਲੀ ਹੋਊ।
ਪੰਤਾਲੀ ਤੋਂ ਲੈ ਕੇ ਪੰਜਾਹ ਕਿਲੋ ਤੱਕ ਜਿਹੜੀ ਭਰਤੀ ਆ ਬਾਈ। ਇਕੱਠਾ ਗੱਟਾ ਲੈਣਾ ਪੈਣਾ ਤੁਹਾਨੂੰ ਤੇ ਹੋ ਸਕਦਾ ਬਾਈ ਦਸ ਪੰਦਰਾਂ ਕਿਲੋ ਦੇ ਦਿੰਦੇ ਆ।
ਉਹ ਰੇਟ ਵੱਧ ਲੱਗ ਜੂਗਾ।
ਰੇਟ ਵੱਧ ਲੱਗ ਜੂਗਾ ਬਾਈ, ਜੇ ਦਸ ਪੰਦਰਾਂ ਕਿਲੋ ਵੀ ਲੈਣਾ ਉਹ ਜਾਂ ਰੇਟ ਵੱਧ ਲੱਗ ਜੂ, ਤੇ ਇਕੱਠਾ ਗੱਟਾ ਲੈਣਾ ਫੇਰ ਰੇਟ ਆ ਬਾਈ, ਇਹ ਹੋਲਸੇਲ ਦੇ ਰੇਟ ਆ ਹਨਾ। ਯਾਰ ਅਦਕਰ ਕਿੱਥੇ ਆ? ਅਦਕਰ ਨਹੀਂ ਥਿਆ ਸਾਨੂੰ।
ਪੰਜ ਆਪਣੀ ਗੱਡੀ ਨਹੀਂ ਆਈ ਹਜੇ ਤੱਕ ਅਦਰਕ ਵਾਲੀ।
ਕਮਾਲ ਹੋ ਗਈ, ਸਾਨੂੰ ਸਾਰੀ ਮੰਡੀ 'ਚ ਅਦਕਰ ਨਹੀਂ ਮਿਲਿਆ।
ਹਾਂ, ਗੱਡੀ 'ਚ ਹੈਗੀ ਮੇਰੀ ਬੋਰੀ।
ਇੱਕ ਸੌ ਵੀਹ ਰੁਪਏ ਕਿਲੋ ਜਿਹੜਾ ਬਈ ਅਦਕਰ। ਸੰਜੂ ਦੀ ਗੱਡੀ ਨਹੀਂ ਆਈ ਹਲੇ, ਸੰਜੂ ਦੀ ਗੱਡੀ ਲੇਟ ਹੋ ਗਈ।
ਲਾਲੀ ਗੱਡੀ ਆ, ਪਤਾ ਕਰੋ ਅਦਰਕ ਵਾਲੀ ਕਿੱਥੇ ਹੈ।
ਹੁਣ ਇਹ ਨਹੀਂ ਪਤਾ ਗੱਡੀ ਕਦੋਂ ਆਊਗੀ, ਉਦੋਂ ਗਾਹਕ ਨਾ ਉੱਠ ਜਾਣ ਕਦੇ ਇਹਦੀ ਗੱਡੀ ਉਦੋਂ ਨੂੰ ਆ ਜੇ। ਵੇਖੋ ਅੱਜ ਆ ਜੇ ਭਲਕ ਆ ਜੇ ਗੱਡੀ।
ਨਹੀਂ, ਅੱਜ ਹੀ ਆਊਗਾ ਨਾ ਕਹਿ।
ਤੇ ਅਦਕਰ ਦਾ ਰੇਟ ਫਿਲਹਾਲ ਦੱਸਤਾ ਸੰਜੂ ਨੇ ਵੀ ਇੱਕ ਸੌ ਵੀਹ ਰੁਪਏ ਕਿਲੋ ਤਾਜ਼ਾ ਅਦਕਰ ਜਿਹੜਾ ਹੁਣ ਲਵਾ ਜਾ ਰਿਹਾ ਅਦਕਰ, ਉਹਦੀ ਗੱਲ ਕਰਦੇ ਆ। ਜਿਹੜਾ ਸੁੱਕਾ ਅਦਕਰ ਉਹ ਹੋਊਗਾ ਇੱਕ ਸੌ ਅੱਸੀ ਇੱਕ ਸੌ ਸੱਤਰ ਦੇ ਨੇੜੇ ਤੇ ਰਹੂਗਾ ਬਾਈ ਜਿਹੜਾ ਸੁੱਕਾ ਅਦਕਰ ਆ।
ਇੱਕ ਸੌ ਸੱਤਰ, ਸੱਤਰ ਅੱਸੀ।
ਫਿਲਹਾਲ ਇਹ ਹੋ ਗਏ ਸਬਜ਼ੀ ਦੇ ਰੇਟ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ।
ਪੁੱਛਦਾ ਗੱਡੀ, ਪੁੱਛਦਾ ਕਿੱਥੇ।